ਪਰਿਵਾਰ ਦੇ ਨਾਲ ਨਾ ਥੋੜਾ ਜਿਹਾ ਤੇ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਆ ਵੀ ਯਾਰ ਤੁਸੀਂ ਗੁਰੂ ਘਰ 'ਚ ਸੇਵਾ, ਮੰਦਿਰ 'ਚ ਕਿਤੇ ਸੇਵਾ ਚੱਲਦੀ ਹੋਵੇ, ਤੁਸੀਂ ਸੌ ਰੁਪਿਆ ਦੇ ਕੇ ਨਹੀਂ ਰਾਜੀ। ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਆ, ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ। ਕਿਉਂ ਜੀ, ਅੰਗਰੇਜ਼ ਸਿੰਘ ਨੇ ਮਾਰੀ ਠੱਗੀ?
ਅੰਗਰੇਜ਼ ਸਿੰਘ, ਅੰਗਰੇਜ਼।
ਆ ਖੋਲੋ ਮਾੜਾ ਜਿਹੜਾ ਲਿਆਂਦਾ ਖਜ਼ਾਨਾ। ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ, ਇੱਕ ਮੁਹਿੰਮ ਚਲਾਈ ਹੈ ਪਖੰਡ ਭਜਾਓ ਪੰਜਾਬ ਬਚਾਓ। ਸੋ ਉਹਦੇ ਵਿੱਚ ਇੱਕ ਅੰਗਰੇਜ਼ ਸਿੰਘ ਦਾ ਨਾਮ ਦਾ ਜਿਹੜਾ ਬੰਦਾ ਹੈ, ਪੁੱਤਰ ਹਜੂਰਾ ਸਿੰਘ, ਵਾਸੀ ਬਰੂ ਵਾਲਾ ਮੰਡੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਉਸ ਬੰਦੇ ਨੇ ਪਿੰਡ ਸੁਖਨਾ ਅਬਲੂ ਜਿਹੜੀ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਸੀ, ਮਤਲਬ ਸੋਨੇ ਦਾ ਝਾਂਸਾ ਦੇ ਕੇ। ਉਸ ਤੋਂ ਬਾਅਦ ਇੱਕ ਖਾਰੇ ਪਿੰਡ ਤੋਂ ਮਸਲਾ ਆਉਂਦਾ ਹੈ, ਇੱਕ ਵੀਹ ਲੱਖ ਦੀ ਠੱਗੀ ਦਾ ਜਿਹੜਾ ਮਸਲਾ ਆਉਂਦਾ ਹੈ ਉਹ ਹੈ ਜੀ ਆਪਣਾ ਫਿਰੋਜ਼ਪੁਰ ਏਰੀਏ ਚੋਂ। ਸੋ ਉਸ ਤੋਂ ਬਾਅਦ ਖਾਰੇ ਤੋਂ ਦੋ ਮਸਲੇ ਹੋਰ ਆਉਂਦੇ ਆ, ਇੱਕ ਦਾ ਸਾਢੇ ਚਾਰ ਲੱਖ ਦਾ, ਇੱਕ ਦਾ ਤਿੰਨ ਲੱਖ ਦਾ। ਤੋ ਮੈਂ ਹੈਰਾਨ ਹੈ ਵੀ ਇਸੇ ਬੰਦੇ ਦੇ ਖਿਲਾਫ ਇਸੇ ਤਰ੍ਹਾਂ ਹੀ ਝਾਂਸਾ ਦੇ ਕੇ ਇੱਕ ਸਾਡੇ ਨਾਲ ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਆ, ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ। ਕਿਉਂ ਜੀ, ਅੰਗਰੇਜ਼ ਸਿੰਘ ਨੇ ਮਾਰੀ ਠੱਗੀ?
ਅੰਗਰੇਜ਼ ਸਿੰਘ, ਅੰਗਰੇਜ਼ ਸਿੰਘ।
ਆ ਖੋਲੋ ਮਾੜਾ ਜਿਹੜਾ ਲਿਆਂਦਾ ਖਜ਼ਾਨਾ। ਦੇਖੋ ਜੀ, ਸੋਨਾ ਸੋਨਾ ਵੀ ਇਹਦੇ ਚ ਕਿ ਸਾਰਾ ਦੂਜਾ ਹੀ ਹੈ?
ਆਹ ਸਿਉਣਾ ਹੀ ਹੈ ਜੀ।
ਇਸੇ ਬੰਦੇ ਨੇ ਵੇਖੋ, ਮੈਂ ਕਹਿੰਦਾ ਵੀ ਕੀ ਕਿਹੜੇ ਕੋਈ ਅਫਸਰਾਂ ਨਾਲ ਗਾਂਢੀਆਂ ਸੀਟੀਆਂ ਚੱਲਦੀਆਂ ਕਿ ਕੀ, ਕਿਉਂ ਨਹੀਂ ਕਾਰਵਾਈ ਹੁੰਦੀ ਇਹੋ ਜਿਹੇ ਬੰਦਿਆਂ ਨੂੰ, ਕਿਉਂ ਨਹੀਂ ਪਕੜਿਆ? ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮਤਲਬ ਲੱਖਾਂ ਰੁਪਈਆਂ ਦੀਆਂ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ ਮਤਲਬ ਗਰੀਬ ਪਰਿਵਾਰਾਂ ਨਾਲ। ਮੈਂ ਇੱਥੇ ਪਰਿਵਾਰ ਦੇ ਨਾਲ ਨਾ ਥੋੜਾ ਜਿਹਾ ਤੇ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਆ ਵੀ ਯਾਰ ਤੁਸੀਂ ਗੁਰੂ ਘਰ 'ਚ ਸੇਵਾ, ਮੰਦਿਰ 'ਚ ਕਿਤੇ ਸੇਵਾ ਚੱਲਦੀ ਹੋਵੇ, ਤੁਸੀਂ ਸੌ ਰੁਪਿਆ ਦੇ ਕੇ ਨਹੀਂ ਰਾਜੀ ਹੁੰਦੇ, ਤੇ ਇੱਥੇ ਤੁਸੀਂ ਲੱਖਾਂ ਰੁਪਈਆਂ ਦੀਆਂ ਜਿਹੜੀਆਂ ਠੱਗੀਆਂ ਮਰਵਾ ਦਿੰਦੇ ਹੋ।
ਚਮਕ ਦੇਖੋ।
ਬਾਈ ਜੀ ਅੱਜ ਤੁਸੀਂ ਆਏ ਹੋ ਮੇਰੇ ਘਰੇ, ਅੱਜ ਇੱਕ ਇੱਕ ਤਰੀਕ ਹੈ, ਇਕੱਤੀ ਤਰੀਕ ਹੈ ਨਾ, ਅੱਜ ਟਾਈਮ ਆਪਣਾ ਹੋ ਗਿਆ ਜੀ ਸਾਢੇ ਪੰਜ।
ਤੁਸੀਂ ਆਏ ਹੋ, ਕੀ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਜੀ।
ਕੀ ਗੱਲਬਾਤ ਹੋਈ ਸੀ ਬਾਬੇ ਦੀ, ਮਾੜਾ ਜਿਹਾ ਸਾਨੂੰ ਦੱਸੋ ਸੰਗਤ ਨੂੰ।
ਇਹ ਬਾਬਾ ਜੀ, ਬਾਬਾ ਜੀ ਕਹਿੰਦਾ ਕਲੰਕੀ ਹੈ ਜੀ ਦੁਨੀਆ ਤੇ ਜੀ।
ਹੂੰ ਹੂੰ
ਇਹਨੇ ਲਾਟਰੀ, ਚਲੋ ਥੋੜੀ ਕੋਈ ਜਾਣ ਪਛਾਣ ਸੀ ਇਹਦੇ ਨਾਲ ਜੀ, ਤੇ ਲਾਟਰੀ ਪਾਉਣ ਗਿਆ, ਉੱਥੇ ਮੈਨੂੰ ਮਿਲਿਆ।
ਹੂੰ ਹੂੰ ਹੂੰ
ਕਹਿੰਦਾ ਪੁੱਤ ਤੇਰੀ ਮੈਂ ਲਾਟਰੀ ਪਾ ਦਿੰਦਾ ਹੈਗਾ, ਠੀਕ ਹੈ ਨਾ, ਤੇ ਜਿਵੇਂ ਅਸੀਂ ਕਵਾਂਗੇ ਉਵੇਂ ਚੱਲੀ। ਮੈਂ ਕਿਹਾ ਚਲੋ ਠੀਕ ਹੈ ਜੀ। ਉਹ ਲਾਟਰੀ ਪਾਈ ਤੇ ਇਹਦੇ ਕੋਈ ਬੰਦੇ ਬੰਦੇ ਗੈਂਗ ਪੂਰੀ ਆਈ ਹੈ, ਮਿਲੇ ਮੁਲੇ ਹੋਏ ਸੀਗੇ ਇਹਦੇ।
ਅੱਛਾ।
ਉਸੇ ਟਾਈਮ ਤੇ ਜਦੋਂ ਲਾਟਰੀ ਨਿਕਲੀ ਨੇ ਆ ਕੇ ਆਪਣੇ, ਤੇ ਇਹਨੇ ਫੋਨ ਲਾਇਆ, ਕਹਿੰਦੇ ਵੀ ਇਸ ਟਾਈਮ ਤੂੰ ਆਹ ਨਾਂ ਦੀ ਲਾਟਰੀ ਕੱਢਣੀ ਕੱਢਣੀ ਆ।
ਹੂੰ ਹੂੰ
ਇਹਨੇ ਜੀ ਜਦੋਂ ਮੈਨੂੰ ਬੁਲਾਇਆ, ਕਹਿੰਦਾ ਵੀ ਪੁੱਤ ਆਇਆ ਤੂੰ, ਹੁਣ ਤੇਰਾ ਨਾ ਟਾਈਮ ਆਇਆ ਪਿਆ ਲਾਟਰੀ ਦਾ ਆਪਣੀ ਦਾ, ਤੇ ਤੂੰ ਪਹੁੰਚ ਉੱਥੇ।
ਜੀ, ਜੀ, ਜੀ।
ਇਹਨੇ ਜਦੋਂ ਮੈਂ ਪਹੁੰਚਿਆ ਉੱਥੇ ਮੈਂ, ਤੇ ਇਹਨੇ ਜੋਤਾਂ ਜੋਤਾਂ ਲਾਈਆਂ ਤੇ ਉੱਥੇ ਲਾਟਰੀ ਰੱਖਤੀ ਜੋਤਾਂ ਵਿੱਚ ਇਹਨੇ।
ਜੀ, ਜੀ, ਜੀ। ਜੀ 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 ਜੀ।
ਜਦੋਂ ਜੋਤਾਂ ਦੇ ਵਿੱਚ ਲਾਟਰੀ ਰੱਖੀ ਇਹਨੇ, ਤੇ ਇਹਨੇ ਉਸੇ ਟਾਈਮ ਤੇ ਪੂਰੇ ਪੂਰੇ ਟਾਈਮ ਤੇ ਇਹਨੇ ਉੱਥੋਂ ਫੋਨ ਆਇਆ ਜੀ।
ਹੂੰ ਹੂੰ ਜੀ।
ਫੋਨ ਆਇਆ ਇੱਕ, ਕਹਿੰਦੇ ਵੀ ਮੈਨੂੰ ਕਹਿੰਦਾ ਲਾਟਰੀ ਚੱਕ ਇਹ।
ਹੂੰ ਹੂੰ
ਜਦੋਂ ਮੈਂ ਲਾਟਰੀ ਚੱਕੀ ਤੇ ਕਹਿੰਦਾ ਵੀ ਆ ਫੋਨ ਵੀ ਸੁਣ ਕੰਨ ਲਾ ਕੇ ਕਹਿੰਦਾ। ਜਦੋਂ ਮੈਂ ਕੀਤਾ ਤੇ ਉਹਨੇ ਨੰਬਰ ਇਹ ਦੱਸੇ ਦੁੱਸੇ ਸੀ ਕਿਤੇ ਪਹਿਲਾਂ ਉਹ ਜੀ।
ਹੂੰ
ਕਹਿੰਦਾ ਵੀ ਆਹ ਨਾਂ ਬੋਲਦਾ? ਮੈਂ ਆਖਿਆ ਹਾਂਜੀ ਮੈਂ ਆਹ ਨਾਂ ਬੋਲਦਾ। ਕਹਿੰਦਾ ਤੇਰੀ ਲਾਟਰੀ ਨਿਕਲ ਆਈ ਹੈ ਜੀ।
ਹੂੰ
ਫੇਰ ਜੀ ਐਂ ਕਰਦੇ ਹੁੰਦੇ ਜੀ, ਕਹਿੰਦਾ ਜੀ ਇੰਨੀ ਕੀ ਲੱਗੂਗੀ, ਕਿਤੇ ਕਹਿੰਦਾ ਜੀ ਪੰਜਾਹ ਹਜ਼ਾਰ ਦੇ ਦੇ, ਕਿਤੇ ਕਿਵੇਂ, ਕਿਤੇ ਕਿਵੇਂ ਆ।
ਹੂੰ
ਕਾਫੀ ਕੁਛ ਨੇ ਸਾਡੇ ਤੋਂ ਲੁੱਟਿਆ ਬਹੁਤ ਜ਼ਿਆਦਾ ਜੀ।
ਹੂੰ ਹੂੰ
ਫੇਰ ਆਈ ਕਾਫੀ ਟਾਈਮ ਪੈਂਦਾ ਗਿਆ ਪੈਂਦਾ ਗਿਆ। ਮੈਂ ਕਿਹਾ ਜੀ ਬਾਬਾ ਜੀ ਐਂ ਕਰਕੇ ਵੀ ਆਪਣੀ ਪੇਮੈਂਟ ਤਾਂ ਆਈ ਨਹੀਂ ਗੀ।
ਹੂੰ
ਕਹਿੰਦਾ ਪੁੱਤ ਕਟਾ ਕੱਟ ਕਟਾ ਕੇ ਕਹਿੰਦਾ ਆਊਗੀ ਆਪਣੀ, ਤੇ ਤੂੰ ਹੌਸਲਾ, ਕੋਈ ਗੱਲ ਨਹੀਂ, ਕਹਿੰਦਾ ਆਪਾਂ ਬੈਠੇ ਹਾਂ ਕਹਿੰਦਾ।
ਹੂੰ ਹੂੰ
ਚਲੋ ਜੀ ਕਾਫੀ ਟਾਈਮ ਬੀਤਦਾ ਗਿਆ ਬੀਤਦਾ ਗਿਆ।
ਹੂੰ
ਫਿਰ ਇਹਨੂੰ ਘਰੇ ਬੁਲਾਇਆ ਜੀ।
ਹੂੰ
ਘਰੇ ਬੁਲਾਉਣ ਤੋਂ ਬਾਅਦ ਇਹਨੇ ਕੀ ਕੀਤਾ ਜੀ, ਇਹਨੇ ਨੰਗੇ ਪੈਰੀ ਹੋਇਆ ਜੀ, ਆਪਣੇ ਸਾਰੇ ਪਾਸੇ ਗੇੜਾ ਦਿੱਤਾ ਇਹ ਬੰਦੇ ਨੇ।
ਹੂੰ ਹੂੰ
ਕਹਿੰਦਾ ਇੱਥੇ ਕੁਛ ਹੈਗਾ।
ਹੂੰ
ਮੈਂ ਆਖਿਆ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਹਾਂਜੀ, ਮੈਂ ਕੀ ਹੈਗਾ ਜੀ? ਕਹਿੰਦਾ ਇੱਥੇ ਕੁਛ ਹੈਗਾ।
ਹੂੰ
ਚਲੋ ਜੀ ਚਲਾ ਗਿਆ ਇਹ।
ਹੂੰ
ਚਲਾ ਗਿਆ, ਦੋ ਤਿੰਨ ਦਿਨਾਂ ਬਾਅਦ ਆਪਦੀ ਆਪ ਫੇਰ ਆ ਗਿਆ ਇਹ।
ਹੂੰ
ਉੱਥੇ ਫੇਰ ਕਹਿੰਦਾ ਵੀ ਇੱਥੇ ਕੁਛ ਹੈਗਾ। ਮੈਂ ਕਿਹਾ ਕੀ ਹੈਗਾ ਜੀ ਦੱਸੋ, ਮੈਂ ਕਿਹਾ ਮਾੜਾ ਜਿਹਾ।
ਹੂੰ
ਤੇ ਕਹਿੰਦਾ ਇੱਥੇ ਖਜ਼ਾਨਾ, ਕਹਿੰਦਾ ਇੱਥੇ।
ਅੱਛਾ, ਜਿਹੜਾ ਕੱਢਿਆ
ਜਿਹੜਾ ਕੱਢਿਆ ਹੋਇਆ ਜੀ, ਕਹਿੰਦਾ ਖਜ਼ਾਨਾ ਇੱਥੇ।
ਕਿਆ ਬਾਤ। ਇਹ ਕਿੰਨਾ ਕੁ ਹੋਊਗਾ? ਤਿੰਨ ਚਾਰ
ਇਹ ਹੈਗਾ ਪੰਜ ਛੇ ਕਿਲੋ ਹੈ ਜੀ।
ਕਿਹੜਾ ਆਹ ਵਾਲਾ ਜੀ?
ਕਿਲੋ। ਮਤਲਬ ਅੱਜ ਕਰੋੜਾਂ ਰੁਪਈਆਂ ਦਾ ਜਿਹੜਾ ਖਜ਼ਾਨਾ ਹੈ, ਆਰਟੀਫਿਸ਼ਲ ਗਹਿਣੇ ਜਿਹੜੇ ਮਤਲਬ ਦੁਕਾਨਾਂ ਤੋਂ ਖਰੀਦ ਕੇ, ਜਿਵੇਂ ਪਹਿਲਾਂ ਇੱਕ ਪਰਿਵਾਰ ਨਾਲ ਪੱਚੀ ਲੱਖ ਦੀ ਠੱਗੀ ਮਾਰੀ ਹੈ, ਉਸ ਪਰਿਵਾਰ ਨੂੰ ਅਸੀਂ ਇੱਕ ਜਿਹੜਾ ਮਕਾਨ ਹੈ ਜੀ ਇਹਦਾ ਕੋਠੀ ਲਿਖਵਾ ਦਿੱਤੀ ਹੈ। ਤੋ ਇਸੇ ਤਰੀਕੇ ਨਾਲ ਇੱਕ ਹੋਰ ਜਿਹੜੀ ਵੀਹ ਲੱਖ ਦੀ ਠੱਗੀ ਆਈ ਹੈ, ਉੱਥੇ ਸਾਡੀ ਉਹਨਾਂ ਨਾਲ ਵੀ ਕੋਈ ਪਲਾਟ ਦੀ ਗੱਲ ਕਰਾਵਾਂ ਚੱਲ ਰਹੀ ਹੈ।
ਸੋ ਇਸ ਤਰੀਕੇ ਨਾਲ ਇਹ ਪਰਿਵਾਰ ਨਾਲ ਵੀ ਠੱਗੀ ਮਾਰੀ ਗਈ ਜੀ।
ਚਮਕ ਦੇਖੋ।
ਇਦਾਂ ਦੇ ਲੋਕਾਂ ਨੂੰ ਯਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਲੋਕਾਂ ਨੂੰ ਨਾ, ਮਤਲਬ ਮੈਂ ਕਹਿੰਦਾ ਵੀ ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਦਾ। ਯਾਰ, ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ ਇਹੋ ਜਿਹੇ ਬੰਦੇ ਨੂੰ, ਜਿਹਨੇ ਇਹ ਨਹੀਂ ਵੇਖਿਆ ਗਰੀਬ ਧੀਆਂ, ਮੈਂ ਪੱਚੀ ਲੱਖ ਦੀ ਠੱਗੀ ਮਾਰ ਰਿਹਾ, ਉਹ ਪਰਿਵਾਰ ਨਹੀਂ ਵੇਖਿਆ ਯਾਰ ਜਿਹੜਾ ਮਤਲਬ ਹਸਪੀਟਲਾਂ ਦੇ ਵਿੱਚ ਮਰੀਜ਼ ਬਣ ਕੇ ਰਹਿ ਗਏ, ਮਤਲਬ ਠੱਗੀਆਂ ਲੱਖਾਂ ਰੁਪਈਆਂ ਦੀਆਂ ਮਾਰ ਕੇ। ਤੋ ਅੱਜ ਇਸ ਇਹ ਵੀਰ ਵੀ ਆਪਣਾ ਦਰਦ ਸੁਣਾ ਰਿਹਾ ਸੀ। ਚਲੋ ਫੇਰ ਮਤਲਬ ਖਜ਼ਾਨਾ ਕਹਿਤਾ ਤੁਹਾਨੂੰ ਜੀ।
ਹਾਂਜੀ, ਤੇ ਮੈਂ ਕਿਹਾ ਬਾਬਾ ਜੀ ਆਪਣੇ ਘਰੇ ਕੋਈ ਖਜ਼ਾਨਾ ਕਿੱਥੋਂ ਆ ਗਿਆ ਜੀ? ਮੈਂ ਕਿਹਾ ਆਪਾਂ ਆਪਾਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਆ ਜੀ, ਹਨਾ ਜੀ। ਤੇ ਨਹੀਂ ਨਹੀਂ ਇੱਥੇ ਹੈਗਾ।
ਹੂੰ।
ਤੇ ਮੈਂ ਕਿਹਾ ਬਾਬਾ ਜੀ ਆਪਾਂ ਉਹ ਕੰਮ ਤਾਂ ਪਹਿਲਾਂ ਕਰੀਏ ਨਾ ਲਾਟਰੀ ਵਾਲਾ। ਮੈਂ ਕਿਹਾ ਵੀ ਅਸੀਂ ਤਾਂ ਕਰਜ਼ਾਈ ਇੰਨੇ ਹੋ ਗਏ ਹੈਗੇ ਆ ਵੀ ਇੰਨਾ ਤੁਸੀਂ ਪੈਸਾ ਸਾਡੇ ਤੋਂ ਪਹਿਲਾਂ ਲੈ ਚੁੱਕੇ ਹੈਗੇ ਆ।
ਹੂੰ।
ਨਹੀਂ ਨਹੀਂ ਪੁੱਤ, ਕਹਿੰਦਾ ਇੰਨੇ ਨੇ ਕੀ ਲੱਗੂ, ਕੋਈ ਗੱਲ ਨਹੀਂ ਕਹਿੰਦਾ।
ਹੂੰ।
ਮੈਂ ਕਿਹਾ ਬਾਬਾ ਜੀ ਨਹੀਂ, ਆਪਣੀ ਬਸ ਉਹ ਕੰਮ ਬਾਹਰ ਹੋ ਗਿਆ।
ਨਹੀਂ, ਲਾਟਰੀ ਵਾਲੇ ਮਾਮਲੇ 'ਚ ਕਿੰਨੇ ਪੈਸੇ ਦਿੱਤੇ ਜੀ ਤੁਸੀਂ?
ਇਹ ਲੈ ਗਿਆ ਜੀ ਆਪਣੇ ਚਾਰ ਤੋਂ ਪੰਜ ਲੱਖ ਰੁਪਏ ਲੈ ਗਿਆ ਸੀ ਜੀ।
ਅੱਛਾ।
ਹਾਂਜੀ, ਪਹਿਲਾਂ ਲੈ ਗਿਆ ਸੀ ਜੀ, ਚਾਰ ਤੋਂ ਪੰਜ ਲੱਖ ਰੁਪਏ ਪਹਿਲਾਂ ਲੈ ਚੁੱਕਿਆ ਸੀ ਆਪਣੇ ਤੋਂ।
ਇਹ ਇਹ ਖਜ਼ਾਨਾ ਕੱਢਣ ਦੇ ਝਾਂਸੇ 'ਚ ਕਿੰਨੇ ਪੈਸੇ ਲਏ ਤੁਹਾਡੇ ਤੋਂ?
ਇਹ ਤੇ ਮੰਨ ਕੇ ਚੱਲੋ ਵੀ ਛੇ ਲੱਖ ਰੁਪਏ ਆ ਨੂੰ ਇਹ ਜੀ।
ਮਤਲਬ ਗਿਆਰਾਂ ਬਾਰਾਂ ਲੱਖ ਰੁਪਈਆ।
ਹਾਂਜੀ, ਕਿੱਲਾ ਲਈ ਗਿਆ ਜੀ। ਕਿੱਲਾ, ਹਾਂ, ਕਿੱਲਾ ਲਈ ਗਿਆ ਜੀ।
ਟੋਟਲ ਕਿੰਨੇ ਪੈਸਿਆਂ ਦੀ ਠੱਗੀ ਵੱਜ ਗਈ ਬਾਈ ਹੁਣ ਤੱਕ?
ਟੋਟਲ ਵੀਰੇ ਦਸ ਤੋਂ ਗਿਆਰਾਂ ਲੱਖ ਰੁਪਈਆ।
ਨਹੀਂ, ਇਹ ਫਿਰ ਤੁਹਾਨੂੰ ਜਦੋਂ ਸੋਨਾ ਕੱਢ ਕੇ ਵੀ ਦਿੱਤਾ ਇਹਨੇ?
ਆਹੀ ਕੱਢਿਆ ਜੀ ਬਸ।
ਨਹੀਂ, ਜਦੋਂ ਕੱਢਤਾ ਫਿਰ ਤੁਸੀਂ ਇਹ ਚੈੱਕ ਨਹੀਂ ਕਰਾਇਆ ਸੁਨਿਆਰੇ ਕੋਲੇ ਵੀ ਇਹ ਕੀ ਹੈ?
ਅਸੀਂ ਇਹਨੇ ਕੀ ਕੀਤਾ ਜੀ, ਫੇਰ ਉੱਥੋਂ ਉਹਦੇ ਸੱਪ ਪੈਦਾ ਕੀਤਾ ਇਹਨੇ ਜੀ।
ਅੱਛਾ, ਸੱਪ ਤਾਂ ਜਿਉਂਦਾ ਇਹਦੇ ਕੋਲੇ ਆ।
ਆਹ ਵੀ ਹਜੇ ਵੀ ਕੁੰਜ ਇਹਦੀ ਕੁ- ਕੁੰਜ ਵੀ ਇਹਦੇ ਨਾਲ ਬੰਨੀ ਹੋਈ ਹੈ ਜੀ।
ਅੱਛਾ।
ਦੇਖੋ ਦੇਖੋ, ਚੱਕੋ ਕਿਹੜੀ ਕੁੰਜ।
ਜਿਹੜਾ ਸੱਪ,
ਕੁੰਜ ਆ ਜੀ।
ਵਾਹ ਮਾਂ ਦਿਆ ਪੁੱਤ।
ਮਤਲਬ ਯਾਰ ਇਹੋ ਜਿਹੇ ਬੰਦਿਆਂ ਨੂੰ ਨਾ ਜਿਉਣ ਦਾ ਕੋਈ ਅਧਿਕਾਰ ਨਹੀਂ।
ਆਹ ਕੁੰਜ ਆ ਸੱਪ ਦੀ ਜੀ।
ਇਹ ਕੁੰਜ ਕਿੱਥੋਂ ਲੈ ਕੇ ਆਇਆ ਸੱਪ?
ਇਹ ਕੁੰਜ ਜੀ ਇਹਨੇ ਜਦੋਂ ਆ ਕੰਮ ਕੀਤਾ ਹੈਗਾ ਜੀ, ਫੇਰ ਇਹਨੇ ਸਵਾ ਮਹੀਨਾ ਤੌੜੇ ਰੱਖ ਕੇ ਇਹਨੇ ਸੇਵਾ ਕਰਾਈ ਹੈ ਜੀ ਸੱਪ ਦੀ।
ਹੂੰ
ਉਦੋਂ ਕੁੰਜ ਲਾਈ ਹੈਗੀ ਹੈ, ਡਰਾ ਕੇ ਸਾਨੂੰ ਕਹਿੰਦਾ। ਅਸੀਂ ਮੈਂ ਬਥੋ ਬਹੁਤ ਆਖਿਆ, ਮੈਂ ਕਿਹਾ ਜੀ ਬਾਬਾ ਜੀ ਰਹਿਣ ਤੋਂ ਸਾਡੇ ਕੋਲ ਇਹ ਹੀ ਲੈ ਕੇ ਲੈ ਕੇ ਆਇਆ ਸੀ ਕਿਤੇ।
ਸੱਪ ਕਿੱਥੋਂ ਆਇਆ ਉਹ? ਨਹੀਂ, ਦ- ਦੱਸਿਆ ਤਾਂ ਤੁਹਾਨੂੰ ਆਏ ਹੋਣਾ ਨਾ ਵੀ ਸੱਪ ਇੱਥੋਂ ਨਿਕਲਿਆ।
ਇੱਥੋਂ ਨਿਕਲਿਆ, ਐਂ ਦੱਸਿਆ ਜੀ ਸੱਪ।
ਮਤਲਬ ਇਹਦੇ ਕੋਲੇ ਸੱਪ ਰੱਖਿਆ ਹੋਇਆ ਇਹਨੇ, ਉਹ ਸਾਡੇ ਕੋਲ ਗੱਲ ਆ ਗਈ ਹੈ।
ਹਾਂ, ਹਾਂਜੀ।
ਅੱਛਾ।
ਫੇਰ ਜਦੋਂ ਮੈਂ- ਹਾਂਜੀ ਹਾਂਜੀ।
ਨਹੀਂ, ਤੁਹਾਨੂੰ ਚਲੋ ਇਹ ਚੀਜ਼ਾਂ ਵਿਖਾਈਆਂ, ਤੁਸੀਂ ਫਿਰ ਇਹ ਇਹ ਤੁਹਾਨੂੰ ਚੈੱਕ ਕਰਾਉਣ ਲਈ ਭੇਜਿਆ ਸੁਨਿਆਰੇ ਕੋਲੇ?
ਨਹੀਂ ਭੇਜਿਆ ਜੀ।
ਅੱਛਾ, ਤੇ ਮਤਲਬ ਤੁਹਾਡੇ ਹੱਥ ਕਿਵੇਂ ਆਇਆ ਇਹ ਚੀਜ਼?
ਇਹ ਜਦੋਂ ਇਹਨੇ ਸਾਰਾ ਕੱਢਿਆ ਜੀ, ਕੱਢੀ ਆ ਕੱਢੀ ਆ, ਕਿਤੇ ਕਿਲੋ ਕੱਢ ਲਿਆ, ਕਿਤੇ ਕਿੰਨਾ ਕੱਢ ਲਿਆ ਹੈਗਾ।
ਹੂੰ ਮਤਲਬ ਇੰਨੀ ਕੁ ਇੰਨਾ ਕੁ ਸਮਾਨ ਕੱਢ ਲਿਆ?
ਹਾਂ, ਇੰਨੇ ਕੱਢ ਕੇ ਲੈ ਗਿਆ, ਕਿਤੇ ਪੰਜਾਹ ਹਜ਼ਾਰ।
ਕੱਢ ਕਿੱਥੇ ਲੈ ਕੇ ਜਾਂਦਾ ਜੀ ਇਹ?
ਹੈਂ?
ਕਿੱਥੇ ਲੈ ਕੇ ਜਾਂਦਾ ਇਹ ਕੱਢ ਕੇ?
ਇਹ ਆਪਣੇ ਘਰੇ ਅਹ, ਪੇਟੀ ਹੈ ਜੀ।
ਅੱਛਾ।
ਪਿੱਤਲ ਦੀ ਇੱਕ ਦੂਜੀ ਹੈਗੀ, ਆਪਾਂ ਕੀ ਕਹਿੰਦੇ ਨੇ ਪੁਰਾਣੀਆਂ ਅਹ, ਬਟੋਈਆਂ।
ਗਾਗਰ।
ਹਾਂ, ਗਾਗਰ, ਉਹਦੇ ਵਿੱਚ ਪਾ ਕੇ ਰੱਖਦਾ ਸੀਗਾ ਇਹ।
ਤੇ ਲੋਕ ਲਾ ਕੇ ਚਾਬੀ ਇਹਦੇ ਕੋਲੇ ਹੁੰਦੀ ਸੀ ਪੇਟੀ ਨੂੰ ਜੀ।
ਹੂੰ ਹੂੰ ਹੂੰ
ਐਂ ਲਈ ਗਿਆ ਲਈ ਗਿਆ, ਕਿਤੇ ਚਾਲੀ ਹਜ਼ਾਰ ਲੈ ਗਿਆ, ਕਿਤੇ ਪੈਂਤੀ ਹਜ਼ਾਰ ਲੈ ਗਿਆ, ਐਂ ਕਰਦੇ ਕਰਾਉਂਦੇ ਨੇ ਕਾਫੀ ਜਾਣੀ ਕਿ ਆਪਾਂ ਨੂੰ ਲੈ ਗਿਆ।
ਨਹੀਂ, ਫਿਰ ਇਹ ਪਤਾ ਕਿਵੇਂ ਲੱਗਿਆ ਵੀ ਨਕਲੀ ਆ?
ਇਹ ਨਕਲੀ ਫਿਰ ਜਿੰਦਰਾ ਭੰਨਿਆ ਸੀ ਜੀ, ਜਿੰਦਰਾ ਸੀ ਆਪ ਭੰਨਿਆ, ਫਿਰ ਦੁਖੀ ਹੋਇਆ ਨੇ।
ਤੁਸੀਂ ਆਪ ਹੀ ਭੰਨ ਲਿਆ? ਨਹੀਂ ਜਿੰਦਰਾ, ਨਹੀਂ ਜਿੰਦਰਾ ਜਦੋਂ ਲਾਤਾ, ਤੁਸੀਂ ਇਹਨੂੰ ਕਹਿੰਦੇ ਰਹੇ ਵੀ ਖਜ਼ਾਨਾ ਕੱਢ?
ਹਾਂਜੀ ਹਾਂਜੀ। ਇਹਨੇ ਹਾਂ ਬਹੁਤ ਆਖਿਆ ਇਹਨੂੰ ਵੀ ਅਸੀਂ ਤਾਂ ਕੰਗ- ਕੰਗਾਲ ਹੋ ਗਏ ਸੀ ਤਾਂ ਜੀ।
ਇਹ ਕੀ ਕਹਿੰਦਾ ਜਦੋਂ ਇਹ ਕੀ ਕਹਿੰਦਾ?
ਇਹ ਕਹਿੰਦਾ ਮੈਂ ਆਉਂਗਾ, ਸੁਨਿਆਰੇ ਲੁਧਿਆਣੇ ਵਾਲੇ ਆ, ਜੇ ਇੱਥੇ ਵੇਚਿਆ ਤਾਂ ਮੰਨ ਕੇ ਚੱਲ ਵੀ ਇੰਨਾ ਲੈਣਾ ਨਹੀਂ ਕਿਸੇ ਨੇ ਜੀ।
ਅੱਛਾ, ਮੈਂ ਇੱਕ ਤੁਹਾਨੂੰ ਦੱਸਦਾ ਵਾਂ ਵੀ ਇਹਦੇ ਚ ਨਾ ਦੋ ਬੰਦੇ, ਦੋ ਬੰਦਿਆਂ ਦਾ ਨਾਮ ਸਾਡੇ ਕੋਲੇ ਆ ਗਿਆ ਬਾਬੇ ਦੇ ਨਾਲ ਵੀ ਇਹ ਰਲੇ ਹੋਏ ਆ, ਤੇ ਇੱਕ ਡਾਕਟਰ ਡਾਕਟਰ ਆ ਕੋਈ, ਇੱਕ ਹੋਰ ਆ।
ਲੁਧਿਆਣੇ ਮੇਰੇ ਬੰਦੇ ਪੱਕੇ ਕੀਤੇ ਹੋਏ ਹੈਗੇ ਜੀ।
ਉਹ ਵੀ ਤਿਆਰ ਰਹਿਣ ਸੱਜਣੋ, ਤਿਆਰ ਰਹੋ, ਜਹਾਜ਼ ਤੁਹਾਡਾ ਵੀ ਬਣਿਆ ਲਓ ਬਸ, ਤੇ ਨਹੀਂ ਤਾਂ ਆਪੇ ਹੀ ਆ ਜਾਓ ਬਸ, ਇਸੇ ਏਰੀਏ ਦੇ ਆ ਨੇੜੇ ਤੇੜੇ।
ਕਿਹੜੇ ਏਰੀਏ ਦੇ ਬਾਬਾ ਜੀ ਉਹ?
ਉਹਨਾਂ ਨੂੰ ਬੇਨਤੀ ਹੈ ਵੀ ਆਪੇ ਹੀ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਘਰੇ ਆ ਜਾਓ ਤੇ ਆਪਦੀ ਜੋ ਜੋ ਠੱਗੀ ਕਿਵੇਂ ਮਾਰੀ ਤੁਸੀਂ, ਨਾਲ ਇਹਦੇ ਹਮਾਇਤੀ ਬਣ ਕੇ ਲੱਖਾਂ ਰੁਪਇਆ ਲੁੱਟਿਆ ਠੱਗਿਆ, ਨਾਲ ਹਿੱਸੇਦਾਰ ਤੁਸੀਂ ਵੀ ਉਹ ਹੁਣ ਨਾਲ ਹੀ ਹੋ, ਤੇ ਆ ਜਾਓ ਤੁਸੀਂ, ਬੇਨਤੀ ਆ ਆਪੇ ਹੀ, ਤੇ ਨਹੀਂ ਬਹੁਤ ਭੈੜੀ ਹੋਣੀ ਆ ਤੁਹਾਡੇ ਨਾਲ, ਬਸ ਇਹ ਯਾਦ ਰੱਖਿਓ ਮੇਰੀਆਂ ਗੱਲਾਂ।
ਹੂੰ। ਇਹਦਾ ਸਾਥ ਦਿੰਦੇ ਸੀ ਜੀ?
ਇੱਕ ਮੁੰਡਾ
ਅੱਗੇ ਸ਼ਾਂਤੀਪੂਰਵਕ ਚੱਲੇ ਆ ਤੇ ਹੁਣ ਸਾਡਾ ਜਿਹੜਾ ਰੂਪ ਨਾ ਦੂਜਾ ਵੇਖੋਗੇ ਵੀ ਭਾਈ ਤੁਸੀਂ ਯਾਰ ਛੱਡੇ ਹੀ ਘਰ ਕੋਈ ਨਹੀਂ ਕੰਜਰੋ ਤੁਸੀਂ, ਤੁਹਾਡੇ ਯਾਰ ਪੁੱਤ ਮਰ ਗਏ, ਤੁਹਾਡੇ ਬੇੜਾ ਹੀ ਬਹਿ ਗਿਆ ਤੁਹਾਡਾ ਯਾਰ। ਤੁਸੀਂ ਕੋਈ ਪੰਜਾਹ ਹਜ਼ਾਰ ਵੀਹ ਹਜ਼ਾਰ ਲੱਖ ਦੀ ਠੱਗੀ ਹੁੰਦੀ ਆ, ਤੁਸੀਂ ਦਸ ਦਸ ਲੱਖ ਗਰੀਬਾਂ ਬੰਦਿਆਂ ਤੋਂ ਯਾਰ। ਅੱਛਾ, ਫਿਰ ਤੁਸੀਂ ਜਿੰਦਰਾ ਭੰਨਿਆ, ਫਿਰ ਕੀ ਇਹ ਇਹ ਉੱਥੋਂ ਮਿਲਿਆ ਆ ਲਾਲ ਗੰਢੜੀ ਜੀ?
ਭੰਨਿਆ, ਹਾਂਜੀ ਹਾਂਜੀ। ਫਿਰ ਇਹ ਉੱਥੋਂ ਮਿਲਿਆ ਜੀ ਫਿਰ। ਹਾਂਜੀ ਹਾਂਜੀ। ਫਿਰ ਮੈਂ ਦੋ ਤਿੰਨ ਚੀਜ਼ਾਂ ਲੈ ਕੇ ਗਿਆ ਮੈਂ ਸੁਨਿਆਰੇ ਕੋਲੇ ਜੀ।
ਨਹੀਂ, ਜਦੋਂ ਤੁਹਾਨੂੰ ਤੁਸੀਂ ਮਤਲਬ ਸਮਾਨ ਖੋਲ ਲਿਆ ਤੇ ਨਹੀਂ ਤੁਹਾਨੂੰ ਕੀ ਕਹਿੰਦਾ ਸੀ ਜੇ ਜਿੰਦਰਾ ਨਹੀਂ ਖੋਲਣਾ?
ਹਾਂਜੀ ਹਾਂਜੀ ਹਾਂਜੀ। ਖੁੱਲ੍ਹ ਡਰ ਕੇ ਸੀ ਜੀ। ਖੋ ਜਿੰਨ ਆ ਕਹਿੰਦਾ ਜੀ, ਜਿੰਨ ਆ ਕਹਿੰਦਾ ਜੀ।
ਅੱਛਾ, ਜਿੰਨ। ਵੇਖੋ ਮੈਂ ਜਿਹੜੀਆਂ ਪਹਿਲਾਂ ਗੱਲਾਂ ਦੱਸੀਆਂ ਸੀ ਵੀ ਮਤਲਬ
ਜਿੰਨ ਹੀ ਪਹਿਲਾਂ ਅਸੀਂ ਜਦੋਂ ਮੰਨ ਕੇ ਚੱਲੋ ਜੀ, ਜਦੋਂ ਉਹ ਕੰਮ ਕਰਨ ਤੋਂ ਪਹਿਲਾਂ ਵੀ ਮੈਨੂੰ ਇਹੀ ਉਹਨੇ ਆਖਿਆ ਸੀ, ਕਹਿੰਦਾ ਜੇ ਵੀ ਜੇ ਆਪਾਂ ਸਮਾਨ ਕੱਢ ਲਿਆ ਸੌਖੇ ਰਹਿ ਜਾਓਗੇ ਤੁਸੀਂ, ਨਹੀਂ ਤੁਹਾਡੇ ਪਰਿਵਾਰ ਨੂੰ ਜਿੰਨ ਖਤਰਾ ਕਰੂਗਾ ਕਰੂਗਾ ਵੀ ਘਰੇ ਸਮਾਨ ਪਿਆ ਹੈਗਾ ਵੀ।
ਹੂੰ ਅੱਛਾ, ਚਲੋ ਚਲੋ ਤੁਸੀਂ ਤੁਸੀਂ ਬਿਨ ਡਰੇ ਜਿੰਦਰਾ ਖੋਲ ਲਿਆ, ਟੂਮਾ ਕੱਢ ਲਈਆਂ ਆਹ।
ਹਾਂਜੀ ਖੋਲ ਹਾਂਜੀ ਹਾਂਜੀ। ਫਿਰ ਮੈਂ ਸੁਨਿਆਰੇ ਕੋਲੇ ਗਿਆ ਜੀ, ਦੋ ਤਿੰਨ ਚੀਜ਼ਾਂ ਮੈਂ ਲੈ ਕੇ ਗਿਆ ਜੀ।
ਅੱਛਾ, ਇਹ ਕੱਢ ਕੇ ਚੋਂ ਕੜੇ ਲੈ ਗਏ ਸੁਨਿਆਰੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਫੇਰ ਕੀ ਹੋਇਆ, ਜਦੋਂ ਮੈਂ ਸੁਨਿਆਰੇ ਕੋਲ ਲੈ ਗਿਆ, ਉਹ ਕਹਿੰਦਾ ਬਾਈ ਇਹ ਤਾਂ ਦੂਜਾ ਤਾਂ ਕੰਮ ਹੈ, ਤਾਂ ਸਿਆਣਾ ਤਾਂ ਹੈ ਨਹੀਂ ਗਾ।
ਤੁਸੀਂ ਕੀ ਸੁਨਿਆਰੇ ਨੂੰ ਕਿਹਾ ਵੀ ਅਸੀਂ ਵੇਚਣਾ?
ਹਾਂ, ਮੈਂ ਕਿਹਾ ਚੈੱਕ ਕਰੋ ਮਾੜਾ ਜੀ, ਆਪਾਂ ਸੇਲ ਕਰਨਾ ਸੀ, ਮੈਂ ਕਿਹਾ ਜੀ।
ਅੱਛਾ,
ਠੀਕ ਹੈ ਜੀ। ਉਹਨੇ ਚੈੱਕ ਕੀਤਾ, ਉਹਨੇ ਵੇਖ ਕੇ ਦੱਸਤਾ, ਕਹਿੰਦਾ ਵੀ ਨਹੀਂ ਇਹ ਦੂਜੀ ਚੀਜ਼ ਆ, ਕਹਿੰਦਾ ਵੀ।
ਇੱਕ ਗੱਲ ਮੈਂ ਹੋਰ ਕਵਾਂ, ਸਾਡੀ ਮੁਹਿੰਮ ਦਾ ਇੰਨਾ ਕਸਰ ਤਾਂ ਚਲੋ ਪਿਆ ਵੀ ਲੋਕ ਜਾਗਰੂਕਤਾ ਹੋ ਗਏ ਨੇ ਤੇ ਸੁਚੇਤ ਹੋ ਜਾਓ। ਇੱਕ ਆ ਹੁਣੇ ਸਾਧ ਫੜਿਆ ਜਿਹੜਾ ਨਕਲੀ ਨੋਟ ਬਣਾਉਂਦਾ ਸੀ ਤੇ ਦਸ ਲੱਖ ਦੀ ਠੱਗੀ ਧਰਮਕੋਟ ਤੋਂ ਮਾਰੀ ਹੈ। ਤੇ ਮਤਲਬ ਨਾ ਤੁਸੀਂ ਲੋਕਾਂ ਨੂੰ ਵੀ ਬੇਨਤੀ ਹੈ ਥੋੜਾ ਸੁਚੇਤ ਹੋ ਜਾਓ, ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਆਏ ਪੈਸੇ ਸੋਨਾ ਨਿਕਲਣ ਲੱਗ ਜੇ, ਹੀਰੇ ਨਿਕਲਣ ਲੱਗ ਜਾਣ, ਫਿਰ ਇਹ ਆਪ ਹੀ ਕੱਢਣ ਲੱਗ ਪੈਣ ਹਨਾ, ਫਿਰ ਤਾਂ ਲੋੜ ਹੀ ਨਹੀਂ ਆਪਾਂ ਨੂੰ ਅਮੀਰ ਕਰਨ ਦੀ, ਤੇ ਆਪਾਂ ਅਮੀਰੀ ਦੇ ਝਾਂਸੇ 'ਚ ਆਪਾਂ ਕੰਗਾਲ ਹੋ ਕੇ ਬਹਿ ਜਾਂਦੇ ਹਾਂ। ਸੋ ਸੰਗਤ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਸੁਚੇਤ ਰਹੋ ਭਾਈ, ਸਾਡੀ ਮੁਹਿੰਮ ਦਾ ਇੰਨਾ ਹੀ ਅਸਰ ਬਹੁਤ ਹੈ ਵੀ ਲੋਕ ਜਿਹੜੇ ਚਿਹਰੇ ਅੱਗੇ ਆਉਣ ਲੱਗ ਗਏ ਆ, ਕਿਸੇ ਨਾਲ ਵੀਹ ਹਜ਼ਾਰ ਦੀ, ਕਿਸੇ ਨਾਲ ਪੰਜਾਹ ਹਜ਼ਾਰ ਦੀ ਠੱਗੀ ਵੱਜੀ ਹੈ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ।
ਮੈਂ ਫੋਨ ਬਹੁਤ ਘੱਟ ਚੱਕਦਾ, ਮੇਰੇ ਸੇਵਾਦਾਰ ਵੀ ਘੱਟ, ਕਿਉਂਕਿ ਕਾਲਾਂ ਹੀ ਇੰਨੀਆਂ ਆਉਂਦੀਆਂ, ਇੱਕ ਕਾਲ ਅਸੀਂ ਚੱਕਦੇ ਆ, ਚਾਰ ਵਿੱਚ ਆਈਆਂ ਹੁੰਦੀਆਂ, ਕਿਹਦੇ ਕਿਹਦੇ ਨਾਲ ਗੱਲ ਕਰੀਏ। ਸੋ ਮੈਂ ਤੁਹਾਨੂੰ ਐਡਰੈਸ ਦਿੰਦਾ, ਪਿੰਡ ਪੱਕਾ ਨੰਬਰ ਇੱਕ, ਜ਼ਿਲ੍ਹਾ ਫਰੀਦਕੋਟ, ਨੇੜੇ ਟਹਿਣਾ ਪਿੰਡ, ਪੱਕਾ ਨੰਬਰ ਇੱਕ, ਜ਼ਿਲ੍ਹਾ ਫਰੀਦਕੋਟ। ਮੇਰੇ ਘਰ ਤੁਸੀਂ ਸ਼ਨੀਵਾਰ ਜਦੋਂ ਮਰਜ਼ੀ ਆ ਸਕਦੇ ਹੋ, ਬਿਨ ਫੋਨ ਲਾਏ। ਕਿਸੇ ਨਾਲ ਠੱਗੀ ਵੱਜੀ ਹੈ, ਏਜੰਟਾਂ ਨੇ ਠੱਗੀਆਂ ਮਾਰੀਆਂ, ਜੋ ਵੀ ਕੀਤਾ, ਠੀਕ ਹੈ, ਕਿਤੇ ਵੀ ਕਿਸੇ ਨੂੰ ਗੁੰਮਰਾਹ ਕੀਤਾ, ਲੁੱਟਿਆ, ਠੱਗਿਆ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਮੇਰੇ ਘਰੇ ਆ ਜਾਓ ਸ਼ਨੀਵਾਰ, ਸ਼ਨੀਵਾਰ ਮੈਂ ਤੁਹਾਨੂੰ ਘਰ ਮਿਲੂੰਗਾ ਜੀ, ਪਿੰਡ ਪੱਕਾ ਨੰਬਰ ਇੱਕ। ਅੱਛਾ ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਮਤਲਬ ਨਕਲੀ ਹੈ।
ਨਕਲੀ ਹੈ ਜੀ। ਮੈਂ ਘਰੇ ਗਿਆ ਜੀ।
ਫਿਰ ਫਿਰ ਕੀ ਫਿਰ ਕੀ ਵਾਪਰਿਆ ਤੁਹਾਡੇ ਦਿਲ ਤੇ?
ਜਦੋਂ ਮੈਂ ਘਰੇ ਗਿਆ ਤੇ
ਨਹੀਂ, ਜੇ ਸੁਨਿਆਰੇ ਦੀ ਦੁਕਾਨ ਤੇ ਖੜਿਆ, ਤੁਹਾਨੂੰ ਸੁਨਿਆਰੇ ਨੇ ਜਦੋਂ ਕਿਹਾ ਵੀ ਇਹ ਤਾਂ ਆਰਟੀਫਿਸ਼ਲ ਹੈ,
ਤੇ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਜੀ।
ਮਤਲਬ ਡਿਪਰੈਸ਼ਨ ਵੀ ਯਾਰ ਇਹ ਕੀ ਬਣ ਗਿਆ।
ਹਾਂਜੀ ਹਾਂਜੀ ਹਾਂਜੀ। ਮੈਂ ਘਰੇ ਮਸਾਂ ਹੀ ਪਹੁੰਚਿਆ ਜੀ।
ਹੂੰ
ਜਦੋਂ ਮੈਂ ਘਰੇ ਪਹੁੰਚਿਆ ਤੇ ਮੈਂ ਘਰੇ ਗੱਲ ਮੇਰੇ ਤੋਂ ਹੁੰਦੀ ਨਹੀਂ ਸੀ ਜੀ।
ਜੀ।
ਮੈਂ ਇਹਨੂੰ ਫੋਨ ਲਾਇਆ, ਇਹਨੂੰ ਫੋਨ ਲਾ ਕੇ ਤੇ ਮੈਂ ਸਿੱਧਾ ਕਹਿਤਾ, ਮੈਂ ਕਿਹਾ ਜੀ ਮੈਂ ਜਾ ਆਇਆ, ਉਹ ਸਭ ਕੁਝ ਨਕਲੀ ਹੈਗਾ।
ਹੂੰ ਹੂੰ ਤੁਸੀਂ ਦੱਸਣ ਦੀ ਬਜਾਏ ਇਹਨੂੰ ਘਰੇ ਬੁਲਾ ਲੈਣਾ ਹੀ, ਬੰਨ੍ਹ ਲੈਣਾ ਸੀ।
ਫਰਾਰ ਸੀਗਾ ਜੀ, ਫਰਾਰ ਸੀਗਾ।
ਅੱਛਾ। ਹੂੰ
ਫੇਰ ਕੀ ਹੋਇਆ, ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਕੰਮ ਖਰਾਬ ਹੋ ਗਿਆ ਜੀ, ਸਾਨੂੰ ਪਤਾ ਲੱਗਾ ਇਹਦਾ ਇਹ ਫਿੱਡੇ ਸੀਗਾ ਰਹਿੰਦਾ ਪਿਆ, ਘਰੋਂ ਹੀ ਫਰਾਰ ਸੀਗਾ ਜੀ ਇਹ।
ਹੂੰ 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 ਹੂੰ
ਫਿੱਡੇ ਰਹਿੰਦਾ ਪਿਆ ਸੀ। ਮੈਨੂੰ ਥੋੜ੍ਹੀ ਨੌਲੇਜ ਮਿਲੀ, ਮੈਂ ਉੱਥੇ ਇਹਦੇ ਪਿੱਛਾ ਕੀਤਾ ਦਾ ਜੀ। ਉਸ ਤੋਂ ਇੱਕ ਦੋ ਦਿਨ ਪਹਿਲਾਂ ਇੱਥੋਂ ਨਿਕਲ ਗਿਆ ਸੀਗਾ ਜੀ।
ਹੂੰ ਜੀ।
ਹਾਂਜੀ ਹਾਂਜੀ। ਇਹ ਮੁੜ ਕੇ ਤੁਹਾਡੀ ਕਿਰਪਾ ਨਾਲ ਜੀ ਠੀਕ ਹੋ ਜੀ, ਇਹ ਸਾਨੂੰ ਹੁਣ ਪਤਾ ਲੱਗਾ ਵੀ ਇਹ ਫੜਿਆ ਗਿਆ ਬੰਦਾ ਜੀ।
ਹੂੰ
ਵੀਡੀਓ ਦੇਖ ਕੇ ਤੁਸੀਂ ਆ ਗਏ।
ਹਾਂ, ਵੀਡੀਓ ਵੇਖ ਕੇ ਆਏ।
ਹੋਰ ਵੀ ਲੋਕ ਹੋਣਗੇ ਠੱਗੀ ਦਾ ਸ਼ਿਕਾਰ ਇਦਾਂ, ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈਗੇ ਜੀ। ਵੀ ਇਹੋ ਜਿਹੇ ਠੱਗਾਂ ਤੋਂ ਬਚੋ ਜੀ, ਠੀਕ ਆ। ਸਭ ਤੋਂ ਪਹਿਲਾਂ ਰੱਬ ਦਾ ਨਾਮ ਲਓ ਜੀ।
ਹੂੰ
ਅਸੀਂ ਤਾਂ ਸਿਰਫ ਇੱਕ ਲਾਟਰੀ ਦੇ ਚੱਕਰ 'ਚ ਸਾਨੂੰ ਤਾਂ ਨੇ ਫਸਾਇਆ ਗਿਆ ਸੀ। ਲਾਟਰੀ ਤਾਂ ਹਰ ਇੱਕ ਕੋਈ ਪਾਉਂਦਾ ਹੀ ਪਾਉਂਦਾ ਜੀ, ਠੀਕ ਹੈ ਨਾ ਜੀ।
ਹੂੰ
ਤੇ ਸਾਨੂੰ ਇਹ ਚੀਜ਼ ਦਾ ਨਹੀਂ, ਸਾਨੂੰ ਇਹ ਜਦੋਂ ਇਹ ਪਾਸੇ ਲੈ ਕੇ ਗਿਆ, ਸਾਨੂੰ ਇਹਨੇ ਦਿੱਤਾ ਡਰਾਵਾ ਜਿੰਨ ਦਾ, ਵੀ ਜਿੰਨ ਹੈਗਾ, ਨਹੀਂ ਤੁਹਾਡੇ ਖਾ ਡਰ ਜਾਂਦਾ।
ਹੂੰ ਉਹ ਚਲੋ ਬੰਦਾ ਡਰ ਜਾਂਦਾ, ਭੈ ਭੀਤ, ਮਤਲਬ ਜਿੰਨ ਨਾਂ ਦੀ ਕੋਈ ਚੀਜ਼ ਆ, ਭੂਤ ਪ੍ਰੇਤਾਂ ਕੁਛ ਮਤਲਬ ਹੁੰਦੀਆਂ ਨੇ।
ਹਾਂਜੀ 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 ਹਾਂਜੀ।
ਮੈਂ ਕਈ ਵਾਰੀ ਕਿਹਾ ਵੀ ਭੂਤ ਬੰਦਾ ਖੁਦ ਆ ਯਾਰ, ਜਿਹੜਾ ਨਾਮ ਨਹੀਂ ਜਪਦਾ।
ਹਾਂ, ਵੀ ਨਾ ਤਾਂ ਅਸੀਂ ਇਹੋ ਜਿਹੇ ਕੰਮ 'ਚ ਆਉਂਦੇ ਆ ਜੀ, ਅਸੀਂ ਇਹੋ ਜਿਹੇ ਕੰਮ 'ਚ ਆਉਂਦੇ ਨਹੀਂ ਗੇ।
ਹੂੰ ਹੂੰ
ਦੂਜਾ ਕੰਮ, ਅਸੀਂ ਨਸ਼ੇ ਤੋਂ ਦੂਰ ਆ ਜੀ, ਠੀਕ ਹੈ, ਬਾਬੇ ਨਾਨਕ ਦੀ ਕਿਰਪਾ ਜੀ।
ਹੂੰ ਇੱਕ ਗੱਲ ਹੋਰ ਦੱਸੀਏ ਵੀ ਨੌਜਵਾਨ ਮਾਵਾਂ ਦੇ ਪੁੱਤ ਨਸ਼ੇ ਕਰਦੇ ਆ ਤੇ ਬੀਬੀਆਂ ਫਿਰ ਨਾ।
ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰੀ ਅੱਜ ਤੋਂ ਛੱਤੀ ਸੈਂਤੀ ਸਾਲ ਦੀ ਉਮਰ ਹੋ ਚੁੱਕੀ ਹੈ ਜੀ, ਮੈਂ ਅੱਜ ਤੱਕ ਕੋਈ ਨਸ਼ਾ ਟੱਚ ਨਹੀਂ ਕੀਤਾ ਹੈਗਾ।
ਹੂੰ
ਯਾਰੀ ਦੋਸਤੀ ਆਪਣੀ ਹਰ ਇੱਕ ਨਾਲ ਹੈ ਜੀ। ਤੇ ਸਾਰਿਆਂ ਨੂੰ ਮੈਂ ਕਹਿੰਦਾ ਵੀਰੇ, ਨਸ਼ੇ ਤੋਂ ਪਾਸੇ ਰਹੋ, ਦੂਰ ਰਹੋ ਵੀਰੇ, ਆਪਣੇ ਮਾਂ ਪਿਓ ਨੂੰ ਵੇਖ ਕੇ ਚੱਲੋ।
ਹੂੰ ਨਹੀਂ ਚਲੋ ਇਹ ਇੱਕ ਮੈਸੇਜ ਵਧੀਆ ਇਹਨਾਂ ਦਾ, ਪਰ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਕਰਦਾ ਨਾ ਤੇ ਨਹੀਂ ਨਹੀਂ ਦੁੱਖ ਤਾਂ ਹੁੰਦਾ, ਤੇ ਉਸੇ ਮਾਂ ਜਿਹੜੀ ਹੈ ਉਹ ਉਹਨੂੰ ਮਤਲਬ ਉਹ ਮਰੀਜ਼ ਹੈ ਬੱਚਾ, ਨੌਜਵਾਨ ਸਾਡੇ ਬੱਚੇ ਉਹ ਮਰੀਜ਼ ਹੈ, ਉਹਨੂੰ ਦਵਾਈ ਮਤਲਬ ਦੇਣ ਦੀ ਬਜਾਏ ਉਹ ਬਾਬਿਆਂ ਕੋਲੇ ਜਾਂਦੀਆਂ, ਤੋਂ ਇਦਾਂ ਮਤਲਬ ਉੱਥੇ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ।
ਬਹੁਤ ਦੁੱਖ ਹੁੰਦਾ ਜੀ ਉਦੋਂ ਜੀ।
ਸੋ ਇਸ ਕਰਕੇ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇਹ ਬਾਬੇ ਜਿਹੜੇ ਇਕੱਲੇ ਪੰਜਾਬ 'ਚ ਹੀ ਹੈ, ਇੰਡੀਆ 'ਚ ਹੀ ਹੈ। ਕਦੇ ਤੁਸੀਂ ਕੈਨੇਡਾ ਸੁਣਿਆ ਬਾਬਾ ਕੈਨੇਡਾ? ਕਦੇ ਅਮਰੀਕਾ ਸੁਣਿਆ ਬਾਬਾ? ਕਦੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਸੁਣਿਆ ਵੀ ਬਾਬਾ? ਹਾਂ, ਇੰਨਾ ਜ਼ਰੂਰ ਆ ਵੀ ਬਾਹਰਲੇ ਲੋਕ ਵੀ ਕੁਛ ਇਹਨਾਂ ਮਤਲਬ ਪਖੰਡੀਆਂ ਦੇ ਨਾਲ ਮਤਲਬ ਅਹ, ਲੁੱਟੇ ਗਏ, ਠੱਗੇ ਗਏ। ਉਹਨਾਂ ਤੋਂ ਵੀ ਬਹੁਤ ਸਾਰੀਆਂ ਠੱਗੀਆਂ, ਮੈਨੂੰ ਬਾਹਰੋਂ ਬਹੁਤ ਕਾਲ ਆਉਂਦੇ ਨੇ। ਸੋ ਇਸ ਕਰਕੇ ਬਾਹਰ ਕੋਈ ਬਾਬਾ ਨਹੀਂ, ਇੰਡੀਆ 'ਚ ਹੀ ਬਾਬੇ ਪੈਦਾ ਹੋਏ ਨੇ। ਸੋ ਇਹਨਾਂ ਦਾ ਬਾਈਕਾਟ ਕਰੋ, ਪਖੰਡਵਾਦ ਨੂੰ ਖਤਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।